ਉਹਨਾਂ ਨੂੰ ਕਿਹੜਾ ਪਤਾ ਇਹਨਾਂ ਗੱਲਾਂ ਦਾ? ਉਹਨਾਂ ਦਾ ਪਖੰਡ ਬਣਾ ਕੇ ਉਹ ਇੱਕ ਥੋੜਾ ਜਿਹਾ ਦੁਕਾਨ ਬਣਾਈ ਹੈ। ਸੰਤਾਂ ਨੇ ਤਾਂ ਦੁਕਾਨਾਂ ਬਣਾਈਆਂ ਨੇ। ਜਾਂ ਉਹਨੂੰ ਲਿਆਉਂਦਾ Gurbani ਚੋਂ ਕੱਢ ਕਰਕੇ ਵੀ ਕਬੀਰ ਆਹ ਕਹਿੰਦਾ, ਨਾਮਦੇਵ ਆਹ ਕਹਿੰਦਾ, ਗੁਰੂ Nanak ਆਹ ਕਹਿੰਦਾ, ਇੰਨਿਆਂ ਦੀ ਬਾਣੀ ਪਈ ਹੈ ਇੱਥੇ। ਜਿਹਨੇ ਕਬੀਰ ਨੂੰ ਮਾਲਾ ਦਿੱਤੀ ਹੈ, ਜਿਹਨੂੰ ਤੁਸੀਂ ਕਹਿੰਦੇ ਹੋ ਕਬੀਰ ਦਾ ਗੁਰੂ, ਉਹ ਕਬੀਰ ਦਾ ਚੇਲਾ ਬਾਅਦ ਦੇ ਵਿੱਚ। ਉਹਦਾ ਇੱਕ ਸ਼ਬਦ ਹੈ Gurbani 'ਚ। ਉਹ ਮੰਦਰ ਨਹੀਂ ਜਾ ਰਿਹਾ ਬਾਅਦ ਦੇ ਵਿੱਚ, ਮੰਦਰ ਜਾਣ ਤੇ ਬੰਦ ਹੋ ਗਿਆ। ਉਹ ਇੱਕੋ ਹੀ ਸ਼ਬਦ ਹੈ, ਉਹ ਲਿਖਦਾ ਹੈ, ਏਕ ਦਿਵਸ ਮਨ ਭਈ ਉਮੰਗ। ਸੁਆਮੀ ਰਾਮਾਨੰਦ ਦਾ ਸ਼ਬਦ ਹੈ Gurbani 'ਚ। ਜਿਹੜੇ ਕਹਿੰਦੇ ਨੇ ਕਬੀਰ ਦਾ ਗੁਰੂ ਸੀ, ਗਲਤ ਕਹਿੰਦੇ ਨੇ। ਪਹਿਲਾਂ ਸੀ ਕਬੀਰ ਦਾ ਗੁਰੂ। ਜਿੰਨਾ ਚਿਰ ਕਬੀਰ ਨੇ ਮਾਲਾ ਫੇਰੀ, ਕਬੀਰ ਨੂੰ ਕੱਖ ਨਹੀਂ ਮਿਲਿਆ। ਫਿਰ ਕਬੀਰ ਮਗਹਰ ਗਿਆ, ਉੱਥੇ ਜਾ ਕੇ ਗ੍ਰੰਥ ਪੜ੍ਹੇ, ਉਹਨੂੰ ਉੱਥੋਂ ਸਮਝ ਆਈ। ਫਿਰ ਉਹ ਕਾਸ਼ੀ ਆਇਆ, ਕਾਸ਼ੀ ਫਿਰ ਉਹਨੇ ਆਪਣੇ ਗੁਰੂ ਨੂੰ ਦੱਸਿਆ ਕਿ ਵੀ ਗੱਲ ਤਾਂ ਆਹ ਹੈ। ਉਹ ਵੀ ਇਮਾਨਦਾਰ ਸੀ, ਰਾਮਾਨੰਦ ਬੇਈਮਾਨ ਨਹੀਂ ਸੀ, ਇਮਾਨਦਾਰ ਸੀ। ਨਹੀਂ ਮਿਲਿਆ, ਜਿਹੜੇ ਉਹਨੂੰ ਗ੍ਰੰਥ ਮਿਲੇ ਉਹਨਾਂ ਚੋਂ ਨਹੀਂ ਮਿਲਿਆ ਕੁਝ। ਉਹਨੇ ਸਮਝ ਕੇ ਇੱਕ ਸ਼ਬਦ ਲਿਖਿਆ Guru Granth Sahib ਦਾ। ਕਬੀਰ ਦੀ ਇੰਨੀ ਬਾਣੀ, ਉਹਦਾ ਇੱਕੋ ਹੀ ਸ਼ਬਦ, ਏਕ ਦਿਵਸ ਮਨ ਭਈ ਉਮੰਗ, ਘਾਸ ਚੋਆ ਚੰਦਨ ਬਹੁਤ ਸੁਗੰਧ। ਆਪਾਂ ਸੁਗੰਧੀ ਪਾਉਂਦੇ ਆ ਨਾ ਜਾਂ ਜਾਂਦੇ ਹਾਂ ਮੰਦਰ ਦੇ ਵਿੱਚ, ਚੋਆ ਚੰਦਨ, ਚੰਦਨ ਘਸਾ ਕੇ ਪੂਜਣ ਚਾਲੀ ਬ੍ਰਹਮ ਠਾਏ।
ਥਾਲੀ ਰੱਖ ਕੇ।
ਮੰਦਰ ਦੇ ਵਿੱਚ ਬ੍ਰਹਮ ਠਾਏ, ਠਾਕੁਰ ਦੁਆਰੇ ਪੂਜਣ ਚਾਲੀ ਬ੍ਰਹਮ ਠਾਏ। ਪਰ ਗੁਰ ਬ੍ਰਹਮ ਬਤਾਇਓ ਮਨ ਹੀ ਮਾਹੇ। ਉਹ ਗੁਰ ਕਿਹਨੂੰ ਕਹਿੰਦਾ ਹੁਣ? ਗੁਰ ਬ੍ਰਹਮ ਬਤਾਇਓ, ਉਹ ਕਬੀਰ ਨੂੰ ਕਹਿ ਰਿਹਾ ਵੀ ਕਬੀਰ ਨੇ ਤਾਂ ਮੈਨੂੰ ਦੱਸਿਆ ਵੀ ਅੰਦਰ ਹੈ ਤੇਰੇ, ਬਾਹਰ ਹੈ ਨਹੀਂ। ਬਾਹਰ ਜਾਂਦਾ ਸੀ, ਸਾਰੀ ਉਮਰ ਜਾਂਦਾ ਰਿਹਾ, ਉਹੀ ਖਿਆਲ ਫੇਰ ਆ, ਬੁੜਾ ਹੋ ਗਿਆ ਹੁਣ, 80 ਸਾਲ 90 ਸਾਲ ਦਾ ਹੋ ਗਿਆ, ਆਦਤ ਬਣੀ ਹੋਈ ਸੀ, ਫਿਰ ਚੱਲ ਪਿਆ। ਪਰ ਗੁਰ ਬ੍ਰਹਮ ਬਤਾਇਓ ਮਨ ਹੀ ਮਾਹੇ, ਜਿਹਨੇ ਬਤਾਇਆ ਉਹ ਕੌਣ? ਗੁਰ ਕਿਹਨੂੰ ਕਹਿ ਰਿਹਾ ਹੈ? ਸਾਡੇ ਕੋਲ ਸਬੂਤ ਲਿਖਿਆ ਹੋਇਆ। ਹੁਣ ਵੀ ਪ੍ਰਚਾਰ ਕਰੀ ਜਾਂਦਾ, ਸਵਾਮੀ ਰਾਮਾਨੰਦ ਦਾ ਚੇਲਾ ਸੀ, ਉਹ ਸੀਗਾ ਚੇਲਾ, ਜ਼ਰੂਰ ਮੰਨਦੇ ਹਾਂ ਸੀ ਚੇਲਾ। ਇੱਕ ਇੱਥੋਂ ਪੜ੍ਹ ਕੇ ਗਿਆ ਆਪਣੇ ਸਕੂਲ ਚੋਂ ਬੱਚਾ, ਉਹ ਐਮਏ ਕਰ ਗਿਆ। ਸਕੂਲ ਸਾਡੇ ਕੋਲ 10ਵੀਂ ਦਾ ਹੀ ਹੈ, ਉਹ ਤਾਂ ਗਾਹਾਂ ਵੀ ਤਾਂ ਪੜ੍ਹਿਆ। ਉਹਨੇ ਐਮਏ ਤੇ ਬਾਅਦ ਯੂਨੀਵਰਸਿਟੀ ਚਲਿਆ ਗਿਆ, ਉਹ PhD ਕਰ ਗਿਆ, ਡਾਕਟਰ ਬਣ ਗਿਆ। ਡਾਕਟਰ ਬਣ ਕੇ ਉੱਥੇ ਉਹ ਪੜ੍ਹਾਉਣ ਲੱਗ ਗਿਆ। ਟੀਚਰਾਂ ਨੂੰ ਲੋੜ ਪੈ ਗਈ ਬੀਏ ਤੋਂ ਬਾਅਦ ਬੀਟੀ ਕਰਨ ਦੀ, ਜਾਂ ਟੀਚਰਾਂ ਚੋਂ PhD ਕਰਨ ਦੀ ਕਿਸੇ ਨੂੰ ਲੋੜ ਪੈ ਗਈ, ਗਾਂਹ ਉਹ PhD ਕਰਾ ਰਿਹਾ। ਕਿਉਂ ਨਹੀਂ? ਫਿਰ ਗੁਰੂ ਉਹ ਹੋਇਆ, ਚੇਲਾ ਪਹਿਲਾਂ ਸੀ,
ਜਦੋਂ ਸਕੂਲ 'ਚ ਪੜ੍ਹਦਾ ਸੀ।
ਸਕੂਲ ਚ ਪੜ੍ਹ ਕੇ ਗਿਆ, ਚੇਲਾ ਹੀ ਸੀ, ਪਰ ਜਦ PhD ਇਹਨੂੰ ਕਰਾ ਰਿਹਾ ਆਪਣੇ ਟੀਚਰ ਨੂੰ, ਫਿਰ ਉਹ ਚੇਲਾ ਰਹਿ ਗਿਆ, ਗੁਰੂ ਹੋਇਆ।
ਉਹ ਕਿਤੋਂ ਹੋਰ ਪੜ੍ਹ ਕੇ ਆਇਆ ਨਾ ਫਿਰ, ਸਕੂਲ ਤੋਂ ਬਾਅਦ ਪੜ੍ਹਿਆ ਉਹਨੇ, ਬਹੁਤ ਕੁਝ ਪੜ੍ਹਿਆ ਰਾਮਾਨੰਦ ਕੋਲੋਂ। ਉਹਦਾ ਬੀਚਕ ਪਿਆ, ਸਾਰਾ ਬੀਚਕ ਰਾਮਾਨੰਦ ਤੋਂ ਪੜ੍ਹ ਕੇ ਲਿਖਿਆ, ਪਰ ਜਿਹੜਾ Gurbani ਜਿੰਨਾ ਚੈਪਟਰ ਹੈ ਇਹ ਰਾਮਾਨੰਦ ਨੇ ਨਹੀਂ ਪੜ੍ਹਾਇਆ ਹੋਇਆ, ਇਹ ਮਗਰ ਤੋਂ ਪੜ੍ਹ ਕੇ ਆਇਆ। ਇਹ ਗੱਲ ਲੁਕੋ ਲਈ ਇਹਨਾਂ ਨੇ। ਇਹ ਗੱਲ ਇਹੀ ਮੈਂ ਖੋਜੀ ਆ, ਗੱਲ ਤਾਂ ਇੱਥੋਂ ਹੀ ਚੱਲੀ ਹੈ ਗਾਹਾਂ। ਇਹ ਗੱਲ Gurbani 'ਚ ਲਿਖੀ ਹੈ, ਕਬੀਰ ਦੇ ਤਿੰਨ ਸ਼ਬਦ ਨੇ, ਉਹਨੇ ਖੋਲੀ ਹੈ ਗੱਲ, ਇਹ ਖੋਜੀ ਗਈ, ਇਹ ਪਕੜ ਚਾਈ ਤੇ ਬਾਅਦ ਫਿਰ ਮੈਂ ਨਿਕਲਿਆ ਬਸ ਉਹ ਇਹ ਗੱਲ ਲੁਕੋਈ ਹੋਈ ਹੈ ਸਾਰਿਆਂ ਨੇ।